ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾ। ਘਰ ਮਹਿ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੈ ਖਾਪ ਖਾਪ ਮਰਤਾ। ਰਹਾਉ। ਜਿਸ ਪਾਹਣ ਕਉ ਠਾਕੁਰ ਕਹਤਾ, ਓਹ ਪਾਹਣ ਲੈ ਉਸ ਕਉ ਡੁੱਬਤਾ। ਓਹ ਪਾਹਣ, ਇੱਥੇ ਵਿਸਰਾਮ, ਲੈ ਉਸ ਕਉ ਡੁੱਬਤਾ। ਗੁਨਹਗਾਰ ਲੂਣ ਹਰਾਮੀ, ਪਾਹਣ ਨਾਵ ਨਾ ਪਾਰ ਗਿਰਾਮੀ। ਇਹ ਪਾਰ ਗਿਰਾਮੀ ਪਾਠ ਉਚਾਰਨ ਕਰਨਾ, ਪਾਰ ਗ੍ਰਾਮੀ ਨਹੀਂ ਕਹਿਣਾ, ਪਾਰ ਗਿਰਾਮੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ।
ਸੂਹੀ ਮਹੱਲਾ ਪੰਜਵਾ। ਲਾਲਨ ਰਾਵਿਆ ਕਵਣ ਗਤੀ ਰੀ।
ਹਾਂਜੀ, ਇਸੇ ਤਰ੍ਹਾਂ ਹੀ ਇਹ ਸਾਰੇ ਪਾਠ ਉਚਾਰਨ ਕਰਨੇ ਹਨ। ਲਾਲਨ ਰਾਵੇ ਰਾਵਿਆ ਕਵਨ ਗਤੀ ਰੀ, ਰੀ ਪਦ ਸਾਰੇ ਵੱਖਰੇ ਕਹਿਣੇ ਹਨ। ਇਹ ਨਹੀਂ ਗਤੀ ਰੀ ਮੱਤੀ ਰੀ, ਇਸ ਤਰ੍ਹਾਂ ਨਹੀਂ ਕਹਿਣਾ। ਗਤੀਰੀ ਮਤੀਰੀ ਤਤੀਰੀ, ਇਸ ਤਰ੍ਹਾਂ ਨਹੀਂ ਬੋਲਣਾ ਹੈ। ਵੱਖਰੇ ਰੀ ਪਦ ਵੱਖਰਾ ਹੀ ਉਚਾਰਨ ਕਰਨਾ ਹੈ। ਆਮ ਪਾਠੀ ਸਿੰਘ ਇਸੇ ਤਰ੍ਹਾਂ ਹੀ ਬੋਲ ਜਾਂਦੇ ਆ।
ਸਖੀ ਬਤਾਵਹੁ ਮੁਝਹਿ ਮਤੀ ਰੀ।
ਸਖੀ ਬਤਾਵਹੁ, ਇਥੇ ਵਿਸਰਾਮ, ਮੁਝੈ ਮੱਤੀ ਰੀ, ਮੱਤੀ ਕਸ ਕੇ ਬੋਲਣਾ ਹੈ।
ਸਖੀ ਬਤਾ ਬਤਾਵਹੁ ਮੁਝਹਿ ਮਤੀ ਰੀ। ਸੂਹਬ ਸੂਹਬ ਸੂਹਵੀ।
ਸੂਹਬ ਸੂਹਬ ਸੂਹਵੀ, ਠੀਕ।
ਕਿੱਥੇ ਸਾਣਾ?
ਸੂਹਬ ਤੇ ਲਾ ਦੋ ਪਹਿਲੇ ਤੇ।
ਸੂਹਬ ਸੂਹਬ ਸੂਹਵੀ ਆਪਣੇ ਪ੍ਰੀਤਮ ਕੈ ਰੰਗ ਰਤੀ।
ਆਪਣੇ ਪ੍ਰੀਤਮ ਕੈ, ਇੱਥੇ ਵਿਸਰਾਮ, ਰੰਗ ਰੱਤੀ।
ਰਹਾਉ। ਪਾਵ ਮਲੋਵੋ ਸੰਗ ਨੈਣ ਪਤੀਰੀ।
ਹਾਂਜੀ, ਪਾਵ ਮਲੋਵਾਓ, ਇੱਥੇ ਵਿਸਰਾਮ, ਸੰਗ ਨੈਣ ਭਾਤੀਰੀ, ਭਤੀਰੀ ਤੱਦਾ ਨੀ ਵਿੱਚ ਲਾ ਜਾਣਾ ਤੱਤੇ ਦੀ ਜਗ੍ਹਾ, ਯਾਨੀ ਮਿਹਨਤ ਨਾਲ ਇਹ ਸ਼ੁੱਧ ਕਰਨਾ। ਭਾ ਤੀਰੀ, ਭਾਤੀਰੀ ਇਕੱਠਾ, ਪਤੀਰੀ ਨਹੀਂ ਕਹਿਣਾ ਹੈ।
ਪਾਵ ਮਲੋਵੋ ਸੰਗ ਨੈਣ ਭਾਤੀਰੀ। ਜਹਾ ਪਠਾਵੋ ਜਾਉ ਤਤੀਰੀ।
ਜਹਾ ਪਠਾਵੋ, ਇਥੇ ਵਿਸਰਾਮ। ਜਹਾ ਪਠਾਵੋ ਜਾਉ ਤਤੀ ਰੀ, ਤਤੀ ਪੋਲਾ ਬੋਲਣਾ।
ਜਪ ਤਉ ਸੰਜਮ ਦੇਉ ਜਤੀ ਰੀ।
ਯਾਨੀ ਜਿਹੜਾ ਰੀਤ ਪਹਿਲਾਂ ਤੋਂ ਨਾ ਠਮਕ ਜੀ ਲਾ ਦੇਣੀ ਹੈ। ਜਪ ਤਪ ਸੰਜਮ ਦੇਉ ਜਤੀ ਰੀ।
ਜਪ ਤਪ ਸੰਜਮ ਦੇਉ ਜਤੀ ਰੀ। ਇਕ ਨਿਮਖ ਮਿਲਾਵਹੁ ਮੋਹ ਪ੍ਰਾਨਪਤੀ ਰੀ। ਮਾਨ ਤਾਨ ਅਹੰ ਬੁੱਧ ਹਤੀ ਰੀ। ਸਾ ਨਾਨਕ ਸੁਹਾਗਵਤੀ ਰੀ।
ਸਾ ਨਾਨਕ, ਇੱਥੇ ਵਿਸਰਾਮ, ਸੁਹਾਗਵਤੀ ਰੀ।
ਸੂਹੀ ਮਹੱਲਾ ਪੰਜਵਾ। ਤੂੰ ਜੀਵਨ ਤੂੰ ਪ੍ਰਾਨ ਆਧਾਰਾ।
ਧੰਨ ਹੈ ਧੰਨ ਹੈ
ਤੂੰ ਨਾ ਨੰਨਾ ਜੀਵਨ ਨ ਨਹੀਂ ਬੋਲਣਾ, ਜੀਵਨ ਨੰਨਾ ਨਾਸਕੀ ਹੈ।
ਤੂੰ ਤੁਝੀ ਪੇਖ
ਤੂੰ ਜੀਵਨ ਤੂੰ ਪ੍ਰਾਨ ਆਧਾਰਾ।
ਹੁਣ ਤੂੰ ਜੀ ਤੇ ਵੀ ਬਿੰਦੀ ਲਾ ਦਿੱਤੀ ਹੈ। ਜੀਵਨ।
ਤੂੰ ਜੀਵਨ ਤੂੰ ਪ੍ਰਾਨ ਆਧਾਰਾ। ਤੁਝ ਹੀ ਪੇਖ
ਤੂੰ ਪ੍ਰਾਨ ਆਧਾਰਾ, ਤੂੰ ਪ੍ਰਾਨ ਨਹੀਂ ਕਹਿਣਾ।
ਤੁਝ ਹੀ ਪੇਖ ਪੇਖ ਮਨ ਸਾਧਾਰਾ।
ਮਨ ਸਾਧਾਰਾ।
ਤੂੰ ਸਾਜਨ ਤੂੰ ਪ੍ਰੀਤਮ ਮੇਰਾ।
ਤੂੰ ਪ੍ਰੀਤਮ ਮੇਰਾ।
ਚਿਤ ਹੈ ਨਾ ਬਿਸਰਹਿ ਕਾਹੂ ਬੇਰਾ। ਰਹਾਉ। ਬੈ ਖਰੀਦ ਹਉ ਦਾਸਰੋ ਤੇਰਾ।
ਬੈ ਖਰੀਦ, ਇਹ ਸੰਬੰਧਕ ਪਾਠ ਹੈ, ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਬੈ ਖਰੀਦ ਹਉ ਦਾਸਰੋ ਤੇਰਾ।
ਬੈ ਖਰੀਦ ਹਉ ਦਾਸਰੋ ਤੇਰਾ।
ਬੈ ਖਰੀਦ, ਖਰੀਦ ਨਹੀਂ ਖਰੀਦ, ਰਾਰਾ ਪੂਰਾ ਬੋਲਣਾ ਹੈ। ਬੈ ਖਰੀਦ ਹਉ ਦਾਸਰੋ ਤੇਰਾ।
ਬੈ ਖਰੀਦ ਹਉ ਦਾਸਰੋ ਤੇਰਾ। ਤੂੰ ਭਾਰੋ ਠਾਕੁਰ ਗੁਣੀ ਗਹੇਰਾ। ਕੋਟ ਦਾਸ ਜਾ ਕੈ ਦਰਬਾਰੇ। ਨਿਮਖ ਨਿਮਖ ਵਸੈ ਤਿਨ ਨਾਲੇ।
ਹਾਂ, ਤੇਨ ਨੰਨੇ ਦੇ ਹਲੰਤ ਹੈ, ਤੇਨ ਨਾਲੇ।
ਹਉ ਕਿਛ ਨਾਹੀ ਸਭ ਕਿਛ ਤੇਰਾ। ਓਤ ਪੋਤ ਨਾਨਕ ਸੰਗ ਬਸੇਰਾ।
ਨਾਨਕ ਸੰਗ ਬਸੇਰਾ। ਸੂਹੀ ਮਹੱਲਾ ਪੰਜਵਾ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਾਸੈ ਭਗਤ ਪਿਆਰੇ। ਸਹਿਜ ਕਥਾ ਪ੍ਰਭ ਕੀ ਆਤ ਮੀਠੀ। ਸਹਿਜ ਕਥਾ ਪ੍ਰਭ ਕੀ, ਇੱਥੇ ਵਿਸਰਾਮ, ਆਤ ਮੀਠੀ। ਵਿਰਲੇ ਕਾਹੂ ਨੇਤਰਹੁ ਡੀਠੀ। ਰਹਾਉ। ਤਹ ਗੀਤ ਨਾਦ ਅਖਾਰੇ ਸੰਗਾ, ਊਹਾ ਸੰਤ ਕਰਹਿ ਹਰ ਰੰਗਾ। ਤਹ ਮਰਨ ਨਾ ਜੀਵਨ ਸੋਗ ਨ ਹਰਖਾ। ਤਹ ਇੱਥੇ ਯਮਕ ਲਾ ਦੇਣੀ ਹੈ। ਮਰਨ ਨਾ ਜੀਵਨ, ਇੱਥੇ ਵਿਸਰਾਮ, ਨਾਣਿਆਂ ਨਾਲ ਉਚਾਰਨ ਕਰਨੇ ਹਨ ਪਦ। ਸੋਗ ਨ ਹਰਖਾ। ਸਾਚ ਨਾਮ ਕੀ ਅੰਮ੍ਰਿਤ ਵਰਖਾ, ਗੁਹਜ ਕਥਾ ਇਹ ਗੁਰ ਤੇ ਜਾਣੀ। ਗੁਹਜ ਕਥਾ, ਇੱਥੇ ਵਿਸਰਾਮ, ਇਹ ਇੱਥੇ ਯਮਕ ਲਾ ਦੇਣੀ ਹੈ। ਗੁਰ ਤੇ ਜਾਣੀ। ਨਾਨਕ ਬੋਲੇ ਹਰ ਹਰ ਬਾਣੀ।
ਸੂਹੀ ਮਹੱਲਾ ਪੰਜਵਾ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭੌਜਲ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਜਾ ਕਾ ਸ਼ਬਦ ਸੁਣਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ।
ਸੁਨਤ
ਜਾ ਕੀ ਧੀਰਕ ਇਸ ਮਨਹਿ ਸਾਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ।
ਹਾਂ, ਉਜਲਾਰੇ ਇਕੱਠੇ ਹੀ, ਉਜਲਾਰੇ।
ਜਾ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਨ ਨਾਨਕ ਤਿਨ ਸਦ ਬਲਿਹਾਰੇ।
ਸੂਹੀ ਮਹੱਲਾ ਪੰਜਵਾ। ਰਹਿਣ ਨ ਪਾਵਹਿ ਸੋਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ।
ਸਿਧਾਰੇ ਸਿਹਾਰੀ ਲਾ ਕੇ ਬੋਲਿਆ ਕਰ।
ਊਠ ਸਿਧਾਰੇ ਕਰ ਮੋਨ ਜਨ ਸੇਵਾ।
ਊਠ ਸਿਧਾਰੇ ਕਰ ਮਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ।
ਹਾਂ, ਤਿਨੀ ਹਲੰਤ ਨਾਲ ਉਚਾਰਨ ਕਰਨਾ।
ਰਹਾਉ।
ਸਾਧ ਸੰਗ ਤਿਨੀ ਦਰਸ਼ਨ ਪਾਇਆ।
ਬਾਦ ਸਾਹ ਸਾਹ ਵਾਪਾਰੀ ਮਰਨਾ।
ਹਾਂ, ਇਸੇ ਤਰ੍ਹਾਂ ਵੱਧ ਕੰਨੇ ਨਹੀਂ ਲਾ ਦੇਣੇ, ਬਾਦਸ਼ਾਹਾ ਸਾਹਾ ਨਹੀਂ ਕਹਿਣਾ, ਬਾਦਸ਼ਾਹ ਸਾਹ, ਇਸ ਤਰ੍ਹਾਂ ਵਿਸਰਾਮ ਇੱਥੇ ਲਾ ਦੇਣਾ। ਵਾਪਾਰੀ ਮਰਨਾ।
ਜੋ ਦੀਸੈ ਸੋ ਕਾਲਹਿ ਖਰਨਾ। ਕੂੜੈ ਮੋਹ
ਕੱਲ ਕਸ
ਹਾਂਜੀ,
ਲਪਟ ਲਪਟਾਨਾ।
ਕਾਲ ਨੇ ਖਰ ਕਰ ਦੇਣਾ ਹੈ, ਨਾਸ ਕਰ ਦੇਣਾ ਹੈ। ਜੋ ਦਿਸੈ ਸੋ ਕਲ ਹੈ ਖਰਨਾ।
ਕੂੜੈ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾ ਫਿਰ ਪਛਤਾਨਾ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ।
ਕਿਰਪਾ ਨਿਧਾਨ।
ਹਾਂਜੀ, ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ।
ਨਾਮ ਤੇਰਾ ਜਪੀ ਦਿਨ ਰਾਤ।
ਜਪੀ ਪਦ ਤੇ ਵੀ ਵਿਸਰਾਮ ਲੱਗ ਜਾਂਦਾ ਹੈ। ਨਾਮ ਤੇਰਾ ਜਪੀ ਦਿਨ ਰਾਤ, ਇੱਥੇ ਠੀਕ ਹੈ, ਨਾਮ ਤੇਰਾ ਜਪੀ ਦਿਨ ਰਾਤ।
ਸੂਹੀ ਮਹੱਲਾ ਪੰਜਵਾ। ਘਾਟ ਘਾਟ ਅੰਤਰ ਤੁਮਹਿ ਬਸਾਰੇ, ਸਗਲ ਸਮਗਰੀ ਸੂਤ ਤੁਮਾਰੇ। ਤੂੰ ਪ੍ਰੀਤਮ ਤੂੰ ਪ੍ਰਾਨ ਆਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ।
ਤੁਮ ਹੀ ਪੇਖ ਪੇਖ, ਇੱਥੇ ਵਿਸਰਾਮ ਹੈ, ਮਨ ਬਿਗਸਾਰੇ।
ਰਹਾਉ। ਅਨਿਕ ਜੋਨ ਭ੍ਰਮ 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 ਹਾਰੇ।
ਅਨਿਕ ਜੋਨ ਭ੍ਰਮ ਭ੍ਰਮ, ਇੱਥੇ ਵਿਸਰਾਮ, ਭ੍ਰਮ ਹਾਰੇ।
ਅਨਿਕ ਜੋਨ ਭ੍ਰਮ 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 ਹਾਰੇ, ਓਟ ਗਹੀ ਅਬ ਸਾਧ ਸੰਗਾਰੇ।
ਓਟ ਗਹੀ ਆਬ, ਇੱਥੇ ਵਿਸਰਾਮ ਲਾਉਣਾ ਹੈ। ਓਟ ਗਹੀ ਆਬ ਸਾਧ ਸੰਗਾਰੇ।
ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈ ਨਾਰੇ।
ਨਾਨਕ ਸਿਮਰੈ, ਇੱਥੇ ਵਿਸਰਾਮ, ਦਿਨ ਰਹਿ ਨਾਰੇ।
ਸੂਹੀ ਮਹੱਲਾ ਪੰਜਵਾ। ਕਵਣ ਕਾਜ ਮਾਇਆ ਵਡਿਆਈ, ਜਾ ਕਉ ਬਿਨਸਤ ਬਾਰ ਨਾ ਕਾਈ।
ਸੂਹੀ ਮਹੱਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਾ ਕਉ ਬਿਨਸਤ ਬਾਰ ਨ ਕਾਈ।
ਇਹੋ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਵਿਵਸਥਾ ਮਹਿ ਲਪਟਾਨੈ।
ਵਿਵਸਥਾ ਤੱਤਾ ਨਹੀਂ ਲਾਉਣਾ, ਥੱਥਾ ਹੈਗਾ। ਅਚੇਤ ਵਿਵਸਥਾ ਮਹਿ ਲਪਟਾਨੈ।
ਰਹਾਉ। ਮਹਾ ਮੋਹ ਮੋਹਿ ਗਾਵਾਰਾ, ਪੇਖਤ ਪੇਖਤ ਊਠ ਸਧਾਰਾ। ਊਚ ਤੇ ਊਚ ਤਾ ਕਾ ਦਰਬਾਰਾ, ਕਈ ਜੰਤ ਬਿਨਾਹੇ ਉਪਾਰਾ।
ਕਈ ਜੰਤ, ਇੱਥੇ ਵਿਸਰਾਮ ਲਾ ਦੇਣਾ, ਬਿਨਾਹਿ ਉਪਾਰਾ।
ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ।
ਜਪ ਨਾਨਕ, ਇੱਥੇ ਵਿਸਰਾਮ ਲਾ ਦੇਣਾ, ਪ੍ਰਭ ਏਕੋ ਸੂਈ। ਸੂਹੀ ਮਹੱਲਾ ਪੰਜਵਾ। ਸਿਮਰ ਸਿਮਰ ਤਾ ਕਉ ਹਉ ਜੀਵਾ। ਇਹ ਤਾ ਕਉ ਤੇ ਵਿਸਰਾਮ ਲਾਉਣਾ ਹੈ। ਸਿਮਰ ਸਿਮਰ ਤਾ ਕਉ ਹਉ ਜੀਵਾ। ਚਰਨ ਕਮਲ ਤੇਰੇ ਧੂਇ ਧੂਇ ਪੀਵਾ। ਸੋ ਹਰ ਮੇਰਾ ਅੰਤਰਜਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾ, ਆਠ ਪਹਿਰ ਤੇਰੇ ਗੁਣ ਗਾਵਾ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪ੍ਰਭ ਪਰਮਾਨੰਦਾ। ਜਾ ਕੈ ਸਿਮਰਨ ਕਛ ਭਉ ਨਾ ਵਿਆਪੈ, ਸਦਾ ਸਦਾ ਨਾਨਕ ਹਰ ਜਪੈ।
ਸੂਹੀ ਮਹੱਲਾ ਪੰਜਵਾ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ, ਰਸਨਾ ਜਾਪ ਜਪਉ ਬਨਵਾਰੀ। ਸਫਲ ਮੂਰਤ ਦਰਸ਼ਨ ਬਲਿਹਾਰੀ, ਚਰਨ ਕਮਲ ਚਰਨ ਕਮਲ ਮਨ ਪ੍ਰਾਨ ਆਧਾਰੀ। ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਣ ਕਰਨ ਆਧਾਰੀ।
ਅੰਮ੍ਰਿਤ ਕਥਾ ਸੁਣ, ਇੱਥੇ ਵਿਸਰਾਮ ਹੈ। ਕਰਨ ਆਧਾਰੀ,
ਕਾਮ ਕ੍ਰੋਧ ਲੋਭ ਮੋਹ ਤਜਾਰੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਕਾਮ ਕ੍ਰੋਧ ਲੋਭ, ਇੱਥੇ ਵਿਸਰਾਮ ਹੈ। ਮੋਹ ਤਜਾਰੀ, ਯਾਨੀ ਨਖੇਰ ਕੇ ਪੜਨਾ ਹੈ। ਮੋਹ ਤਜਾਰੀ ਇਕੱਠਾ ਹੀ ਪਾਠ ਹੈ।
ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ।
ਦ੍ਰਿੜ ਨਾਮ ਦਾਨ, ਇੱਥੇ ਵਿਸਰਾਮ। ਇਸਨਾਨ ਸੁਚਾਰੀ, ਸੁਚਾਰੀ ਪਾਠ ਇਕੱਠਾ ਹੀ ਹੈ।
ਕਹੋ ਨਾਨਕ ਇਹੋ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ।
ਸੂਹੀ ਮਹੱਲਾ ਪੰਜਵਾ।
ਲੋਭ ਮੋਹਿ ਮਗਨ ਅਪਰਾਧੀ, ਕਰਨਹਾਰ ਕੀ ਸੇਵ ਨਾ ਸਾਧੀ। ਪਤਿਤ ਪਾਵਨ
ਸਾਧੀ, ਕਰਨ ਹਾਰ ਕੀ ਸੇਵ ਨਾ ਸਾਧੀ।
ਪਤਿਤ ਪਾਵਨ।
ਪਤਿਤ, ਤੱਤੇ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ। ਪਤਿਤ ਪਾਵਨ।
ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲੇਹ ਮੋਹ ਨਿਰਗੁਣਿਆਰੇ। ਰਹਾਉ। ਤੂੰ ਦਾਤਾ ਪ੍ਰਭ ਅੰਤਰ ਜਾਮੀ, ਕਾਚੀ ਦੇਹ ਮਾਨੁਖ ਅਭਿਮਾਨੀ। ਸਵਾਦ ਬਾਦ
ਮਾਨੁਖ ਅਭਿਮਾਨੀ।
ਸਵਾਦ ਬਾਦ ਈਰਖ ਮਦ ਮਾਇਆ।
ਤੇ ਈਰਖ ਪਦ ਤੇ ਵਿਸਰਾਮ ਲਾਉਣਾ ਹੈ।
ਇਨ ਸੰਗ ਲਾਗ ਰਤਨ ਜਨਮ ਗਵਾਇਆ। ਦੁਖ ਭੰਜਨ ਜਗ ਜੀਵਨ ਹਰ ਰਾਇਆ।
ਦੁਖ ਭੰਜਨ ਜਗ ਜੀਵਨ ਹਰ ਰਾਇਆ।
ਸਗਲ ਸਗਲ ਤਿਆਗ ਨਾਨਕ ਸਰਣ ਆਇਆ।
ਭੰਜਨ ਤੇ ਵਿਸਰਾਮ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।